ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਭ ਦਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਡੇ ਸਭ ਦੇ ਨਾਲ ਇਸ ਚੈਨਲ ਤੇ ਇੱਕ ਬਹੁਤ ਹੀ ਜ਼ਰੂਰੀ ਜਾਣਕਾਰੀ ਜਿਹੜੀ ਮੈਂ ਸਾਂਝੀ ਕਰ ਰਿਹਾ, ਖਾਸ ਕਰਕੇ ਜਿਹੜੇ ਭਾਰਤੀ ਫੌਜ ਦੇ ਵਿੱਚ ਡਿਊਟੀ ਕਰ ਰਹੇ ਨੇ, ਜਾਂ ਜਵਾਨ ਨੇ, ਜੇਸੀਓ ਨੇ ਜਾਂ ਆਫੀਸਰ ਨੇ, ਜਾਂ ਤੁਹਾਡੀ ਰਿਸ਼ਤੇਦਾਰੀ ਦੇ ਵਿੱਚ, ਤੁਹਾਡੇ ਪਰਿਵਾਰ ਦੇ ਵਿੱਚ, ਇਹ ਉਹਨਾਂ ਸਭ ਦੇ ਵਾਸਤੇ ਜਿਹੜੀ ਜ਼ਰੂਰੀ ਜਾਣਕਾਰੀ ਹੈ। ਔਰ ਨਾਲ ਹੀ ਜਿਹੜੇ ਰਿਟਾਇਰਡ ਆਏ ਨੇ, ਪੈਨਸ਼ਨ ਲੈ ਰਹੇ ਨੇ, ਚਾਹੇ ਉਹ ਜਵਾਨ ਨੇ ਸਿਪਾਹੀ ਤੋਂ ਲੈ ਕੇ ਹੌਲਦਾਰ ਤੱਕ ਜਾਂ ਨਾਇਬ ਸੂਬੇਦਾਰ ਤੋਂ ਲੈ ਕੇ ਸੂਬੇਦਾਰ ਮੇਜਰ ਤੱਕ ਜੇਸੀਓ ਰੈਂਕ ਔਰ ਅਫਸਰ ਦੇ ਵਿੱਚ ਨੇ, ਜਿਹੜੇ ਪੈਨਸ਼ਨ ਆਏ ਨੇ, ਉਹਨਾਂ ਵਾਸਤੇ ਵੀ ਜ਼ਰੂਰੀ ਜਾਣਕਾਰੀ। ਜਿਹੜਾ ਬਦਲਾਅ ਕੀਤਾ ਗਿਆ ਭਾਰਤੀ ਫੌਜ ਦੇ ਜਿਹੜਾ AGI department ਆ, ਆਰਮੀ ਗਰੁੱਪ ਇੰਸ਼ੋਰੈਂਸ ਫੰਡ ਵੱਲੋਂ ਜਿਹੜਾ ਬਦਲਾਅ ਕੀਤਾ ਗਿਆ, ਜਿਹੜਾ ਵਾਧਾ ਕੀਤਾ ਗਿਆ, ਡਿਊਟੀ ਕਰ ਰਹੇ ਫੌਜੀਆਂ ਨੂੰ ਤੇ ਉਹਨਾਂ ਦੇ ਪਰਿਵਾਰਾਂ ਨੂੰ ਜਿਹੜੀ ਮਿਲਣ ਵਾਲੀ ਰਾਸ਼ੀ ਹੈ, ਜਿਹੜਾ ਕਵਰ ਉਹਦੇ ਵਿੱਚ ਜਿਹੜਾ ਵਾਧਾ ਕੀਤਾ ਗਿਆ, ਉਹਦੀ ਮੈਂ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਸੋ ਆਪਾਂ ਸਭ ਤੋਂ ਪਹਿਲਾਂ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਜਿਹੜਾ ਇੱਕ ਜਵਾਨ ਫੌਜ ਦੇ ਵਿੱਚ ਡਿਊਟੀ ਕਰਦਾ ਹੈ, ਜਿਸ ਦਿਨ ਤੋਂ ਭਰਤੀ ਹੁੰਦਾ, ਜਦੋਂ ਸਿਪਾਹੀ ਬਣ ਜਾਂਦਾ ਹੈ, ਤਾਂ ਉਹਦੀ ਤਨਖਾਹ ਦੇ ਵਿੱਚੋਂ ਕੁਝ ਕਟਿੰਗ ਕੀਤੀ ਜਾਂਦੀ ਹੈ। ਜਿਹੜੀ ਪੈਨਸ਼ਨ ਸਲਿੱਪ, ਜਿਹੜੀ ਸੈਲਰੀ ਸਲਿੱਪ ਹੁੰਦੀ, ਮਾਫ ਕਰਨਾ, ਜਵਾਨ ਦੀ, ਉਹਦੇ ਵਿੱਚ ਉਹਦੀ ਤਨਖਾਹ ਦੇ ਵਿੱਚੋਂ ਕੀ ਕੀ ਕੱਟਿਆ ਜਾਂਦਾ, ਉਹਦੇ ਤੋਂ ਬਾਅਦ ਉਹਦੀ ਜਿਹੜੀ ਬਚਦੀ ਤਨਖਾਹ ਹੈ ਉਹਦੇ ਖਾਤੇ ਵਿੱਚ ਪਾਈ ਜਾਂਦੀ ਹੈ। ਉਹ ਜਿਹੜੀ ਕਟਿੰਗ ਹੁੰਦੀ ਹੈ ਉਹਦੇ ਵਿੱਚ ਉਹਦਾ ਇੱਕ ਤਾਂ ਹੁੰਦਾ ਹੈ APPF, army provident fund, ਉਹ ਜਿਹੜਾ ਉਹਦਾ ਕੱਟਿਆ ਜਾਂਦਾ ਹੈ, ਜਿਹੜਾ ਉਹਨੂੰ ਪੈਨਸ਼ਨ ਆਉਣ ਵੇਲੇ ਉਹਨੂੰ ਸਾਰਾ ਵਿਆਜ ਸਮੇਤ ਉਹ ਦਿੱਤਾ ਜਾਂਦਾ ਹੈ। ਤੇ ਜੇਕਰ ਉਸ ਬੰਦੇ ਦੇ ਨਾਲ, ਉਸ ਜਵਾਨ ਦੇ ਨਾਲ ਕੋਈ ਦੁਰਘਟਨਾ ਹੋ ਜਾਂਦੀ ਹੈ ਤਾਂ ਉਹਦੇ ਪਰਿਵਾਰ ਨੂੰ ਸਾਰਾ ਜਿਹੜਾ ਫੰਡ ਆ ਵਿਆਜ ਸਮੇਤ ਦੇ ਦਿੱਤਾ ਜਾਂਦਾ ਹੈ। ਇਹ ਹੁੰਦਾ ਹੈ APF, army provident fund. ਇੱਕ ਤਾਂ ਇਹ ਹੁੰਦਾ। ਦੂਸਰਾ ਉਹਦੇ ਵਿੱਚ ਜਿਹੜੀ ਕਟਿੰਗ ਹੁੰਦੀ ਹੈ ਉਹ ਹੁੰਦੀ AGIF ਦੀ, ਆਰਮੀ ਗਰੁੱਪ ਇੰਸ਼ੋਰੈਂਸ ਫੰਡ। ਇਹ ਭਾਰਤੀ ਫੌਜ ਵੱਲੋਂ ਜਿਹੜਾ ਇੱਕ ਬੰਦੋਬਸਤ ਕੀਤਾ ਗਿਆ ਕਿ ਸਾਰੇ ਜਵਾਨਾਂ, ਜੇਸੀਓ ਅਫਸਰਾਂ ਤੋਂ ਉਹਨਾਂ ਦੀ ਤਨਖਾਹ ਦੇ ਵਿੱਚੋਂ ਹਰ ਮਹੀਨੇ ਕੁਝ ਕਟਿੰਗ ਕੀਤੀ ਜਾਏਗੀ। ਡਿਊਟੀ ਕਰਦਿਆਂ ਜੇਕਰ ਕਿਸੇ ਦੀ ਡੈਥ ਹੋ ਜਾਂਦੀ ਹੈ, ਕੋਈ ਸ਼ਹੀਦ ਹੋ ਜਾਂਦਾ ਹੈ, ਉਸ ਦੇ ਪਰਿਵਾਰ ਨੂੰ ਉਸ ਪੈਸੇ ਦਾ ਬੈਨੀਫਿਟ ਆ ਜਿਹੜਾ ਉਸ ਪੈਸੇ ਦਾ ਉਹ ਦਿੱਤਾ ਜਾਂਦਾ ਹੈ। ਨਹੀਂ ਤਾਂ ਜਦੋਂ ਤੰਦਰੁਸਤ ਜਵਾਨ, ਜੇਸੀਓ ਜਾਂ ਅਫਸਰ ਪੈਨਸ਼ਨ ਆਉਂਦਾ ਹੈ, ਇਹ ਜਿਹੜਾ AGIF ਦੀ ਉਹਦੀ ਕਟਿੰਗ ਹੋਈ ਹੁੰਦੀ ਹੈ, ਸਾਰਾ ਪੈਸਾ ਜਿਹੜਾ ਉਹਦੇ ਖਾਤੇ ਵਿੱਚ ਪਾ ਦਿੱਤਾ ਜਾਂਦਾ ਹੈ। ਸੋ ਇਹਦੇ ਵਿੱਚ ਜਿਹੜਾ ਵਾਧਾ ਕੀਤਾ ਗਿਆ, ਤਕਰੀਬਨ ਇਹ ਹਰ 4-5 ਸਾਲ ਬਾਅਦ ਜਿਹੜੀ ਮੀਟਿੰਗ ਹੁੰਦੀ ਹੈ ਬੋਰਡ ਆਫ ਗਵਰਨੈਂਸ ਦੀ, ਉਹਦੇ ਵਿੱਚ ਇਹ ਜਿਹੜਾ ਵਾਧਾ ਕੀਤਾ ਜਾਂਦਾ ਹੈ। ਸੋ ਇਹ ਜਿਹੜਾ ਫੌਜ ਦੇ ਵਿੱਚ ਇਸ ਟਾਈਮ ਜਵਾਨ ਡਿਊਟੀ ਕਰ ਰਹੇ ਨੇ, ਉਹਨਾਂ ਨੂੰ, ਜੇਸੀਓ ਅਫਸਰਾਂ, ਜਿਹੜਾ AGIF ਦੇ ਵੱਲੋਂ 22 ਅਪ੍ਰੈਲ ਨੂੰ ਇੱਕ ਲੈਟਰ ਜਾਰੀ ਕੀਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਅਸੀਂ ਵੀ ਜਿਹੜੀ ਮੀਟਿੰਗ ਹੋਈ ਆ ਬੋਰਡ ਆਫ ਗਵਰਨੈਂਸ ਦੀ, BOG ਦੀ, ਜਿਹੜੀ 4 ਅਪ੍ਰੈਲ 2025 ਨੂੰ, ਜਿਹਦੇ ਵਿੱਚ AGIF ਦੀ ਜਿਹੜੀ ਕਟਿੰਗ ਹੈ ਤੇ ਜਿਹੜਾ ਉਹਦਾ ਕਵਰ ਹੈ, ਉਹਦੇ ਵਿੱਚ ਵਾਧਾ ਕੀਤਾ ਗਿਆ। ਕਿੰਨਾ ਕੀਤਾ ਗਿਆ, ਇਹ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਆ। ਸਭ ਤੋਂ ਪਹਿਲਾਂ ਜਿਹੜੇ OR rank ਹੈ, JCO OR rank ਹੈ, ਉਹਨਾਂ ਦਾ ਪਹਿਲਾਂ 5000 ਰੁਪਏ ਤਨਖਾਹ ਦੇ ਵਿੱਚੋਂ ਕੱਟਦਾ ਸੀ। ਇਹ ਕਾਫੀ ਲੰਬੇ ਸਮੇਂ ਤੋਂ ਜਿਹੜਾ ਚੱਲਿਆ ਆ ਰਿਹਾ ਸੀ, ਇਹਦੇ ਵਿੱਚ ਵਾਧਾ ਹੁੰਦਾ ਰਹਿੰਦਾ। ਇਹ ਜਿਹੜਾ 1 ਅਪ੍ਰੈਲ ਤੋਂ ਪਹਿਲਾਂ ਉਹਨਾਂ ਦਾ ਜਿਹੜਾ 5000 ਰੁਪਏ ਕੱਟਦਾ ਸੀ, ਹੁਣ ਜਿਹੜਾ ਉਹਨਾਂ ਦਾ 7500 ਰੁਪਏ ਕੱਟਣਾ ਸ਼ੁਰੂ ਹੋ ਗਿਆ, 7500 ਹਰ ਮਹੀਨੇ ਕੱਟੇਗਾ। ਔਰ ਉਹਦੇ ਵਿੱਚ ਉਹਨਾਂ ਦਾ ਜਿਹੜਾ 75 ਲੱਖ ਦਾ ਇੰਸ਼ੋਰੈਂਸ ਕਵਰ ਕੀਤਾ ਗਿਆ। ਕੋਈ ਐਮਰਜੈਂਸੀ ਦੇ ਵਿੱਚ ਉਹਨਾਂ ਦੀ ਡੈਥ ਹੋ ਜਾਂਦੀ ਤੇ ਪਰਿਵਾਰ ਨੂੰ 75 ਲੱਖ ਰੁਪਏ ਜਿਹੜਾ ਉਹ ਦਿੱਤਾ ਜਾਏਗਾ। ਜੇ ਕੋਈ ਜਵਾਨ JCO disable ਹੋ ਜਾਂਦਾ ਹੈ, ਅੰਗਹੀਣ ਹੋ ਜਾਂਦਾ ਫੌਜ ਵਿੱਚ ਡਿਊਟੀ ਕਰਦਿਆਂ, ਤਾਂ ਉਹਦੇ ਪਰਿਵਾਰ ਨੂੰ ਜਿਹੜਾ 12.5 ਲੱਖ ਰੁਪਇਆ ਉਹ ਫੌਜ ਵੱਲੋਂ ਦਿੱਤਾ ਜਾਏਗਾ। ਇਸੇ ਤਰ੍ਹਾਂ ਜਿਹੜਾ ਅਫਸਰਾਂ ਦਾ, ਉਹਨਾਂ ਦੀ ਜਿਹੜੀ ਕਟਿੰਗ ਹੈ, ਉਹ ਹੁਣ 12,500 ਕਰ ਦਿੱਤੀ ਗਈ ਹੈ। 12,500 ਉਹਨਾਂ ਦਾ ਹਰ ਮਹੀਨੇ AGIF ਵਿੱਚ ਕੱਟੇਗਾ ਤੇ ਜਿਹੜੇ ਉਹਨਾਂ ਨੂੰ ਬੀਮਾ ਜਿਹੜਾ ਮਿਲੇਗਾ, ਉਹ 1 ਕਰੋੜ 25 ਲੱਖ ਦਾ ਮਿਲੇਗਾ, ਜੇਕਰ ਉਹਨਾਂ ਦੀ ਫੌਜ ਵਿੱਚ ਡਿਊਟੀ ਕਰਦਿਆਂ ਡੈਥ ਹੋ ਜਾਂਦੀ ਹੈ ਤਾਂ। ਤੇ ਜੇਕਰ ਡਿਸੇਬਲ ਹੋ ਜਾਂਦੇ ਨੇ ਤੇ 25 ਲੱਖ ਰੁਪਏ ਜਿਹੜਾ ਉਹਨਾਂ ਦੇ ਪਰਿਵਾਰ ਨੂੰ ਮਿਲੇਗਾ। ਇਸ ਤਰ੍ਹਾਂ ਜਿਹੜੀ ਟੈਰੀਟੋਰੀਅਲ ਆਰਮੀ ਹੈ, ਉਹਦੇ ਵਿੱਚ ਵੀ ਬਦਲਾਅ ਕੀਤਾ ਗਿਆ। ਹਰ ਮਹੀਨੇ ਜਿਹੜਾ ਉਹਨਾਂ ਦਾ ਟੈਰੀਟੋਰੀਅਲ ਆਰਮੀ ਦੇ ਵਿੱਚ ਜਿਹੜਾ ਪੈਸਾ ਕੱਟਦਾ, ਉਹ ਸਾਲ ਦਾ ਇਕੱਠਾ ਕੱਟਦਾ। ਜਿਹੜਾ ਜਵਾਨ JCO ਦਾ ਜਿਹੜਾ ਕੱਟੇਗਾ, ਉਹ 36,000 ਰੁਪਏ ਸਾਲ ਦਾ, ਤੇ ਉਹਨਾਂ ਦੇ ਪਰਿਵਾਰ ਨੂੰ ਜਿਹੜਾ ਕਵਰ ਮਿਲੇਗਾ, ਉਹ 37.5 ਲੱਖ ਰੁਪਏ ਦਾ। ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਡਿਸੇਬਿਲਟੀ ਕਵਰ ਮਿਲਣਾ, ਉਹ ਉਹਨਾਂ ਦਾ 12.5 ਲੱਖ ਰੁਪਏ ਦਾ ਜਵਾਨ ਔਰ JCO ਦਾ। TA ਦੇ ਵਿੱਚ ਜਿਹੜੇ ਅਫਸਰ ਨੇ, ਉਹਨਾਂ ਦਾ ਜਿਹੜਾ ਹੁਣ 72,000 ਰੁਪਏ ਸਾਲ ਦੀ ਕਟਿੰਗ ਹੋਏਗੀ, ਐਨੂਅਲ ਕਟਿੰਗ AGIF ਦੇ ਵਿੱਚ, ਤੇ ਉਹਨਾਂ ਨੂੰ ਜਿਹੜਾ ਇੰਸ਼ੋਰੈਂਸ ਕਵਰ ਮਿਲੇਗਾ, ਉਹ ਮਿਲੇਗਾ 75 ਲੱਖ ਦਾ। ਜਿਹੜਾ ਡਿਸੇਬਿਲਟੀ ਕਵਰ ਮਿਲਣਾ, ਉਹ ਮਿਲਣਾ 25 ਲੱਖ ਦਾ। ਸੋ ਇਹ ਦੋ ਜਿਹੜੇ ਮੇਨ ਜਿਹੜੇ ਮਹਿਕਮੇ ਨੇ ਫੌਜ ਦੇ, ਜਿਨ੍ਹਾਂ ਦੇ ਵਿੱਚੋਂ ਹਰ ਮਹੀਨੇ ਤਨਖਾਹ ਦੇ ਵਿੱਚੋਂ ਜਵਾਨਾਂ ਦੀ ਜਿਹੜੀ ਕਟਿੰਗ ਹੁੰਦੀ ਹੈ ਤੇ ਉਹਨਾਂ ਨੂੰ ਇਹੀ ਪੈਸਾ ਐਮਰਜੈਂਸੀ ਦੀ ਹਾਲਤ ਵਿੱਚ ਉਹਨਾਂ ਦੇ ਪਰਿਵਾਰ ਨੂੰ ਦਿੱਤਾ ਜਾਂਦਾ ਹੈ। ਜੇਕਰ ਉਹ ਠੀਕ ਠਾਕ ਰਿਟਾਇਰਮੈਂਟ ਹੁੰਦੇ ਨੇ ਤੇ ਉਹਨਾਂ ਦਾ ਸਾਰਾ ਪੈਸਾ ਉਹਨਾਂ ਨੂੰ ਵਾਪਸ ਕਰ ਦਿੱਤਾ ਜਾਂਦਾ ਹੈ। ਹੁਣ ਇਹ ਇਸ ਤੋਂ ਬਾਅਦ ਜਿਹੜਾ ਆਪਸ਼ਨ ਆਉਂਦਾ, ਜਿਹੜੇ ਰਿਟਾਇਰਡ ਫੌਜ ਦੇ ਵਿੱਚੋਂ ਪੈਨਸ਼ਨ ਆ ਗਏ ਨੇ, ਜਵਾਨ ਨੇ, JCO ਨੇ ਜਾਂ ਅਫਸਰ ਨੇ, ਜਦੋਂ ਪੈਨਸ਼ਨ ਆਉਂਦੇ ਨੇ ਤਾਂ ਉਹਨਾਂ ਨੂੰ ਵੀ ਜਿਹੜਾ AGIF ਦਾ ਜਿਹੜਾ ਕਵਰ ਹੈ, ਲਾਗੂ ਹੈ। ਸੋ ਉਹਦੇ ਵਿੱਚ ਕਿਸ ਤਰ੍ਹਾਂ ਨਾਲ ਤੁਹਾਨੂੰ ਜਿਹੜਾ ਲੈਟਰ ਮਿਲਦਾ ਪੈਨਸ਼ਨ ਆਉਣ ਵੇਲੇ, ਕਿੱਥੇ ਉਹਦੇ ਵਿੱਚ ਲਿਖਿਆ ਹੁੰਦਾ ਕਿ ਤੁਹਾਨੂੰ ਕਿੰਨਾ ਤੁਹਾਡੀ ਕਟਿੰਗ ਹੋਣੀ ਹੈ, ਕਿੰਨਾ ਤੁਹਾਨੂੰ ਜਿਹੜਾ ਪੈਸਾ ਮਿਲਣਾ ਤੁਹਾਡੇ ਨਾਲ ਮਿਸ ਹੈਪਨਿੰਗ ਹੋਣ ਤੇ, ਕਿੰਨੇ ਸਾਲਾਂ ਤੱਕ ਉਹਦਾ ਜਿਹੜੀ ਵੈਲਿਡਿਟੀ ਰਹਿਣੀ ਹੈ, ਔਰ ਕਿਵੇਂ ਤੁਸੀਂ ਉਹ ਪੈਸਾ ਲੈ ਸਕਦੇ ਹੋ, ਔਰ ਇਹ ਜਿਹੜਾ ਪੈਸਾ ਤੁਹਾਡਾ ਤੁਸੀਂ ਇੱਕ ਵਾਰੀ ਜਿਹੜਾ ਪੈਨਸ਼ਨ ਆਉਣ ਵੇਲੇ ਪੇਮੈਂਟ ਕਰਦੇ ਹੋ, ਇਹ ਰਿਫੰਡੇਬਲ ਹੈ ਜਾਂ ਨਾਨ ਰਿਫੰਡੇਬਲ ਹੈ। ਅਗਰ ਤੁਹਾਨੂੰ ਜਿਹੜਾ ਇੰਸ਼ੋਰੈਂਸ ਕਵਰ ਦੇ ਜਿਹੜਾ ਟਾਈਮ ਪੀਰੀਅਡ ਉਹਦੇ ਵਿੱਚ ਤੁਸੀਂ ਠੀਕ ਠਾਕ ਰਹਿੰਦੇ ਹੋ, ਤਾਂ ਤੁਹਾਡਾ ਜਿਹੜਾ ਪੈਸਾ ਜਮ੍ਹਾਂ ਕੀਤਾ ਪੈਨਸ਼ਨ ਆਉਣ ਵੇਲੇ ਤੁਹਾਨੂੰ ਵਾਪਸ ਵੀ ਮਿਲ ਜਾਏਗਾ। ਉਹਦੀ ਸਾਰੀ ਸਾਰੀ ਜਿਹੜੀ ਪੂਰੀ ਮੈਂ ਜਾਣਕਾਰੀ ਹੈ, ਉਹ ਅਗਲੀ ਵੀਡੀਓ ਦੇ ਵਿੱਚ ਦੇਵਾਂਗਾ ਕਿ AGIF ਦੇ ਵਿੱਚ ਰਿਟਾਇਰਡ ਜਵਾਨ JCO ਅਫਸਰ ਦਾ ਕਿੰਨੀ ਹੁਣ ਜਿਹੜੀ ਕਟਿੰਗ ਹੋਏਗੀ, ਕਿੰਨਾ ਜਿਹੜਾ ਉਹਨਾਂ ਨੂੰ ਪੈਸਾ ਮਿਲੇਗਾ, ਕਿੰਨੇ ਸਾਲਾਂ ਦੇ ਵਿੱਚ ਮਿਲੇਗਾ ਔਰ ਕਿਵੇਂ ਤੁਸੀਂ ਉਹਨੂੰ ਜਿਹੜਾ ਰਿਫੰਡ ਕਰਾ ਸਕਦੇ ਹੋ, ਉਹ ਸਾਰੀ ਜਾਣਕਾਰੀ ਆਪਾਂ ਅਗਲੀ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਫਿਲਹਾਲ ਇਹ ਜਿਹੜੀ ਜਾਣਕਾਰੀ ਹੈ ਫੌਜ ਦੇ ਜਵਾਨ, JCO ਅਫਸਰ ਜਿਹੜੇ ਡਿਊਟੀ ਕਰ ਰਹੇ ਨੇ ਉਹਨਾਂ ਦੇ ਲਈ, ਇਹ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਿਆ ਜੇ। ਜੇ ਤੁਹਾਡੇ ਪਰਿਵਾਰ ਦੇ ਵਿੱਚ, ਰਿਸ਼ਤੇਦਾਰੀ ਦੇ ਵਿੱਚ ਕੋਈ ਫੌਜੀ ਜਵਾਨ ਡਿਊਟੀ ਕਰ ਰਿਹਾ, ਉਹਨੂੰ ਪਤਾ ਹੋਣਾ ਚਾਹੀਦਾ ਕਿ ਹਰ ਮਹੀਨੇ ਜਿਹੜੀ ਮੇਰੀ ਤਨਖਾਹ ਦੇ ਵਿੱਚੋਂ ਇਹ 7500 ਰੁਪਇਆ ਹੁਣ ਜਿਹੜਾ ਕੱਟਣਾ ਸ਼ੁਰੂ ਹੋ ਗਿਆ, ਇਹਦਾ ਮੈਨੂੰ ਸਰਕਾਰ ਵੱਲੋਂ ਕੀ ਬੈਨੀਫਿਟ ਹੈ, ਮੇਰੇ ਨਾ ਰਹਿਣ ਦੀ ਹਾਲਤ ਵਿੱਚ ਮੇਰੇ ਪਰਿਵਾਰ ਨੂੰ ਕਿੰਨਾ ਪੈਸਾ ਮਿਲਣਾ, ਉਹ ਸਾਰੀ ਜਿਹੜੀ ਜਾਣਕਾਰੀ ਹੈ ਉਹ ਤੁਸੀਂ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਿਓ ਔਰ ਇਹ ਸਭ ਤੱਕ ਪਹੁੰਚਣੀ ਚਾਹੀਦੀ ਹੈ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਨ੍ਹਾਂ ਨੇ ਅਜੇ ਤੱਕ ਨਹੀਂ ਕੀਤਾ, ਤਾਂ ਕਿ ਇਸੇ ਤਰ੍ਹਾਂ ਦੀ ਜ਼ਰੂਰੀ ਜਾਣਕਾਰੀਆਂ ਜਿਹੜੀਆਂ ਮੇਰੇ ਤੱਕ ਪਹੁੰਚਦੀਆਂ ਨੇ, ਤੁਹਾਡੇ ਤੱਕ ਮੈਂ ਸਾਂਝੀਆਂ ਕਰਦਾ ਰਵਾਂਗਾ ਆਉਣ ਵਾਲੇ ਸਮੇਂ ਦੇ ਵਿੱਚ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।